ਪੰਜਾਬ ਦੇ ਸਿੱਖਿਆ ਵਿਭਾਗ ਵੱਲੋਂ ਨਿੱਜੀ ਸਕੂਲਾਂ ਵਾਸਤੇ ਕੁਝ ਆਦੇਸ਼ ਜਾਰੀ ਕੀਤੇ ਹੈ, ਉਹ ਕੀ ਹਨ?
ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਨਿੱਜੀ ਸਕੂਲਾਂ ਵਾਸਤੇ ਇੱਕ ਕਾਨੂੰਨ ਹੈ ਰਾਈਟ ਟੂ ਐਜੂਕੇਸ਼ਨ ਦੇ ਅਧੀਨ। ਉਹਦੇ ਵਿੱਚ ਕੀ ਹੈ ਕਿ 25% ਸਟੂਡੈਂਟ ਜਿਹੜੇ ਕਮਜ਼ੋਰ ਵਰਗ ਦੇ ਬੱਚੇ ਆ, ਉਹਨਾਂ ਲਈ ਰਾਖਵਾਂਕਰਨ ਸੀਗਾ ਕਿ ਪ੍ਰਾਈਵੇਟ ਸਕੂਲਾਂ ਨੇ 25% ਗਰੀਬਾਂ ਦੇ ਬੱਚੇ ਪੜ੍ਹਾਉਣੇ ਆ, ਪਰ ਉਹ ਪ੍ਰਾਈਵੇਟ ਸਕੂਲ ਪੜ੍ਹਾ ਨਹੀਂ ਰਹੇ ਸੀਗੇ। ਕੋਈ ਵੀ ਪ੍ਰਾਈਵੇਟ ਸਕੂਲ ਇਸ ਚੀਜ਼ ਨੂੰ ਲਾਗੂ ਨਹੀਂ ਕਰ ਰਿਹਾ ਸੀਗਾ। ਕਾਨੂੰਨ ਬਣਿਆ ਪਰ ਲਾਗੂ ਨਹੀਂ ਕਰਨ ਕਰਕੇ ਇਹ ਦਿੱਕਤ ਆਈ ਜਾਂਦੀ ਸੀ। ਹੁਣ ਸਿੱਖਿਆ ਵਿਭਾਗ ਨੇ ਸਖਤੀ ਨਾਲ ਕਿਹਾ, ਬੇਸ਼ੱਕ ਕੋਰਟ ਦੇ ਆਰਡਰਾਂ ਤੋਂ ਬਾਅਦ ਕਿਹਾ ਇਹ ਗੱਲ ਕਿ ਪੰਜਾਬ ਦੇ ਜਿਹੜੇ ਸਾਰੇ ਨਿੱਜੀ ਸਕੂਲ ਆ, ਉਹ 25% ਰਾਖਵਾਂਕਰਨ ਕਰਨਗੇ ਜਿਹੜੇ ਕਮਜ਼ੋਰ ਵਰਗ ਦੇ ਬੱਚੇ ਆ, 25%। ਅੱਛਾ, ਇਹਦੇ ਵਿੱਚ ਕੀ ਹੋਊਗਾ ਕਿ ਤਰਜੀਹ ਦਿੱਤੀ ਜਾਊਗੀ 1 ਕਿਲੋਮੀਟਰ ਵਾਲੇ ਬੱਚਿਆਂ ਨੂੰ ਪਹਿਲਾਂ, ਜਿਹੜੇ ਉਹ ਸਕੂਲ ਦੇ 1 ਕਿਲੋਮੀਟਰ ਦੇ ਘੇਰੇ ਦੇ ਵਿੱਚ, ਫਿਰ 3 ਕਿਲੋਮੀਟਰ, ਫਿਰ 6 ਕਿਲੋਮੀਟਰ। ਜੇ ਇਹਦੇ ਵਿੱਚ ਬੱਚੇ ਨਹੀਂ ਮਿਲਦੇ, ਫਿਰ ਉਹ 6 ਕਿਲੋਮੀਟਰ ਤੋਂ ਬਾਹਰ ਜਾਣਗੇ। ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਆਦੇਸ਼ ਹੈ। ਅੱਛਾ, ਇਹਦਾ ਖਰਚਾ ਜਿਹੜਾ ਸਾਰਾ, ਜਿਹੜੇ 25% ਸਟੂਡੈਂਟ ਹੈ, ਜਿਹੜੀ ਫੀਸ ਹੈ, ਉਹ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਰਲ ਕੇ ਭਰਨੀ ਆ। ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋਣ ਵਾਲਾ ਆਮ ਲੋਕਾਂ ਨੂੰ, ਗਰੀਬਾਂ ਨੂੰ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਹਰੇਕ ਬੰਦਾ ਇਹਦਾ ਫਾਇਦਾ ਉਠਾਵੇ। ਜੋ ਬੱਚਾ ਇਸ ਦੇ ਅੰਡਰ ਆਉਂਦਾ ਹੈ, ਜੋ ਪਰਿਵਾਰ ਇਸ ਦੇ ਅੰਡਰ ਆਉਂਦਾ ਹੈ, ਉਹਦਾ ਫਾਇਦਾ ਉਠਾਵੇ। ਮੈਂ ਵੀ ਦੱਸ ਦੇਵਾਂ ਕਿ ਜਿਹੜੇ SC ਤੇ OBC ਵਰਗ ਹੈ, ਉਹਨਾਂ ਲਈ 5-5% ਰਾਖਵਾਂਕਰਨ ਹੈ ਇਹਦੇ ਵਿੱਚ, ਜਿਹੜਾ 25% ਹੈ, 10% ਇਹ ਹੋ ਗਿਆ। ਤੇ ਜਿਹੜਾ 12.5% ਹੈ, ਉਹ ਜਿਹੜੇ ਇਕਨੋਮਿਕਲੀ ਵੀਕਰ ਸੈਕਸ਼ਨ ਹੁੰਦਾ, ਉਹ ਬੇਸ਼ੱਕ ਕਿਸੇ ਵੀ ਜਾਤ ਦਾ ਨਾਲ ਸੰਬੰਧ ਰੱਖਦਾ ਹੋਵੇ, ਬੇਸ਼ੱਕ ਜਨਰਲ ਜਾਤ ਦੇ ਵਿੱਚ ਹੋਵੇ, ਉਹ ਜੇ ਉਹ ਕਮਜ਼ੋਰ ਹੈ ਤਾਂ ਉਹ 12.5% ਉਹਨੂੰ ਮਿਲੂਗਾ। ਉਸ ਤੋਂ ਬਾਅਦ ਜਿਹੜਾ 1.25% ਹੈ, ਉਹ ਬੱਚੇ ਜਿਨ੍ਹਾਂ ਦੇ ਮਾਪੇ ਨਹੀਂ ਹੈਗੇ ਤੇ ਵਿਧਵਾਵਾਂ ਦੇ ਬੱਚੇ, ਇਹਨਾਂ ਲਈ ਅੱਡ। ਇਹ ਜਾਣੀ ਕਿ ਇਸ ਜਿਹੜਾ ਕੋਟਾ ਸਾਰਾ ਸਿਸਟਮ ਹੈ, ਇਹਨੂੰ ਅੱਡੋ ਅੱਡ ਤੋੜਿਆ ਗਿਆ ਤੇ ਅੱਡੋ ਅੱਡ ਜਾਤਾਂ ਨੂੰ, ਅੱਡੋ ਅੱਡ ਲੋਕਾਂ ਨੂੰ ਇਹ ਦਿੱਤਾ ਗਿਆ। ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਉਸ ਵਰਗ ਨੂੰ। ਕਾਫੀ ਟਾਈਮ ਤੋਂ ਜਿਹੜੇ ਪ੍ਰਾਈਵੇਟ ਸਕੂਲ ਆ ਨਾ, ਇਹ ਚੀਜ਼ ਨੂੰ ਟਾਲੀ ਆਉਂਦੇ ਸੀ, ਆਪਣੇ ਆਪ ਲਾਗੂ ਨਹੀਂ ਕਰਨੀ ਚਾਹੁੰਦੇ ਸੀ। ਪਤਾ ਨਹੀਂ ਉਹਨਾਂ ਨੂੰ ਇਨਸਿਕਿਉਰਿਟੀ ਸੀ ਕਿ ਇਹਨਾਂ ਦਾ ਪੈਸਾ ਪਤਾ ਨਹੀਂ ਮਿਲੂਗਾ ਕਿ ਨਹੀਂ ਮਿਲੂਗਾ। ਹੁਣ ਸਰਕਾਰਾਂ ਇਹ ਪੈਸਾ ਦੇਣਗੀਆਂ। ਇਹਦੇ ਵਿੱਚ ਇੱਕ ਗੱਲ ਹੋਰ ਮੈਨੂੰ ਜਿਹੜੀ ਸਮਝ ਆਉਂਦੀ ਹੈ, ਉਹ ਇਹ ਹੈ ਕਿ ਹੁਣ ਜਦੋਂ ਸਰਕਾਰਾਂ ਫੀਸ ਭਰਨਗੀਆਂ ਉਹਨਾਂ ਬੱਚਿਆਂ ਦੀ, ਤੇ ਜਿਹੜੇ ਫੀਸਾਂ ਤੇ ਵੀ ਕੰਟਰੋਲ ਹੋਊਗਾ ਪ੍ਰਾਈਵੇਟ ਸਕੂਲਾਂ ਦੇ, ਕਿਉਂਕਿ ਫੀਸਾਂ ਜੱਗ ਜ਼ਾਹਰ ਹੋਣਗੀਆਂ, ਸਰਕਾਰ ਦੇ ਖਾਤੇ 'ਚੋਂ ਇਹਨਾਂ ਬੱਚਿਆਂ ਦੀ ਫੀਸ ਆਊਗੀ, ਤੇ ਇਹ ਜਿਹੜੇ ਪ੍ਰਾਈਵੇਟ ਸਕੂਲ ਆ, ਓਨੀ ਫੀਸ ਨਹੀਂ ਉਗਰਾ ਸਕਣਗੇ ਉਹਨਾਂ ਬੱਚਿਆਂ ਤੋਂ। ਇਹਦਾ ਬਹੁਤ ਵੱਡਾ ਦੂਜੇ ਬੱਚਿਆਂ ਨੂੰ ਵੀ ਫਾਇਦਾ ਹੋਊਗਾ। ਹਾਂ, ਇਹਦੇ ਨਾਲ ਇੱਕ ਗੱਲ ਮੈਂ ਹੋਰ ਐਡ ਕਰ ਦੇਵਾਂ ਕਿ ਜਿਹੜਾ ਬੱਸਾਂ ਦਾ ਖਰਚਾ, ਉਹ ਨਹੀਂ ਇਹ ਸਕੂਲ ਚੱਕਣਗੇ ਜਾਂ ਸਰਕਾਰ ਚੱਕੂਗੀ, ਉਹ ਬੱਚਿਆਂ ਦਾ ਖਰਚਾ ਮਾਂ ਪਿਓ ਨੂੰ ਹੀ ਕਰਨਾ ਪੈਣਾ। ਤੇ ਇਸੇ ਸਾਲ 25 ਦੇ ਵਿੱਚ ਜਿਹੜਾ ਸਰਕਾਰ ਨੇ ਸਖਤ ਆਦੇਸ਼ ਕੀਤੇ ਹੈ ਤੇ ਮੈਨੂੰ ਲੱਗਦਾ ਹੈ ਕਿ ਹੁਣ ਇਸ ਦਾ ਇਹ ਲਾਗੂ ਹੋਊਗਾ ਪੱਕੇ ਤੌਰ ਤੇ। ਤੇ ਜਿੱਥੇ ਜਿੱਥੇ ਜਿਹੜੇ ਜਿਹੜੇ ਲੋਕ ਬੈਠੇ ਹੈ, ਆਪਣੇ ਏਰੀਏ ਪ੍ਰਤੀ, ਆਪਣੇ ਨਿੱਜੀ ਸਕੂਲ ਜਿੰਨੇ ਵੀ ਹੈਗੇ ਆ, ਉਹਨਾਂ ਪ੍ਰਤੀ ਸਤਰਕ ਹੋ ਕੇ, ਜਾਗਰੂਕ ਹੋ ਕੇ ਉੱਥੇ ਵੇਖਣ ਵੀ ਕਿੰਨਿਆਂ ਬੱਚਿਆਂ ਦੀ ਇੱਥੇ ਐਡਮਿਸ਼ਨ 25% ਕੋਟੇ 'ਚ ਹੋਈ ਹੈ ਕਿ ਨਹੀਂ ਹੋਈ। ਇਹ ਸਾਡੀ ਜ਼ਿੰਮੇਵਾਰੀ ਹੈ ਸਾਰਿਆਂ ਦੀ, ਤਾਂ ਜੋ ਸਰਕਾਰਾਂ ਦੇ ਫੈਸਲੇ ਹੈ ਤੇ ਕੋਈ ਲੋਕ ਫਾਇਦਾ ਲੈ ਸਕਣ, ਬਾਹਲੇ ਲੋਕਾਂ ਨੂੰ ਗੱਲਾਂ ਦਾ ਪਤਾ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ।